ਮਕੇਰੀਆਂ ਤੋਂ ਆ ਰਿਹਾ ਹੀਗਾ ਸੇਲਮੈਨ ਦਾ ਆਮਿਤ ਅੱਛਾ ਜੀ ਸੇਲਮੈਨ ਹੀ ਦਾ ਕੰਮ ਕਰ ਰਿਹਾ ਮੈਂ ਪੇਮੈਂਟ ਬੰਦੇ ਕੋਲ ਪੇਮੈਂਟ ਲੈਣੀ ਸੀ ਮਾਲਕ ਕਹਿੰਦਾ ਸੀ ਮੈਨੂੰ ਉੱਥੇ ਫੜਾ ਦੇ ਉਦੋਂ ਮੈਂ ਪੇਮੈਂਟ ਲੈਣ ਗਿਆ ਮੈਂ ਉਹਦੇ ਕੋਲ ਪੇਮੈਂਟ ਲੈ ਕੇ ਆ ਰਿਹਾ ਬਸ ਮਕੇਰੀਆਂ ਤੋਂ ਇੱਥੇ ਕਿਜੀ ਪਹੁੰਚਿਆ ਆ ਕੇ ਤੇ ਗੱਡੀ ਅੱਗੇ ਲਾਤੀ ਮੇਰੇ ਅਗਾਂਹ ਇਹ ਹੁਣ ਹੁਣ ਦੀ ਗੱਲ ਆ ਹਾਂਜੀ ਕੋਈ 7:30 ਆ ਕੇ 11:00 ਸਾਢੇ 11:00 ਸਾਢੇ 11:00 ਦੀ ਗੱਲ ਹੈ ਹਾਂਜੀ ਦਿਨ ਦਿਓੜੇ ਗੱਡੀ ਜਿਹੜੀ ਲਾਈ ਹੈ ਉਹ ਕਿਸ ਤਰ੍ਹਾਂ ਦੀ ਹੀ ਗੱਡੀ ਬਲੈਕ ਕਲਰ ਦੀ ਆਲਟੋ ਹੈ ਬਲੈਕ ਕਲਰ ਦੀ ਆਲਟੋ ਹੋਲੀਆ ਠੀਕ ਹੀ ਯੰਗ ਹੀ ਆ ਬੰਦਾ ਨਹੀਂ ਨਹੀਂ ਕੀ ਤੁਹਾਡੇ ਨਾਲ ਲੁੱਟ ਕਿੰਨੀ ਹੋਈ ਆ 170 170 ਕਿਸ ਚੀਜ਼ ਦੀ ਬੇਵਿਵਤੀ ਹੋ ਮੈਂ ਸੇਲਮੈਨ ਨਹੀਂ ਦਾ ਕੰਮ ਕਰਦਾ ਸਿਗਰਟ ਦਾ ਜੋ ਸਿਗਰਟ ਦਾ ਸੇਲਮੈਨ ਨਹੀਂ ਦਾ ਕੰਮ ਹੈ ਤੇ ਉਹ ਉਹ ਪੇਮੈਂਟ ਲੈ ਕੇ ਮੁਕੇਰੀਆਂ ਤੋ ਆ ਰਹੇ ਹਾਂ ਜੀ ਜੀ ਤੇ ਬੰਦਿਆਂ ਦਾ ਹੁਲੀਆ ਕਿਵੇਂ ਦਾ ਦੱਸਿਓ ਠੀਕ ਠਾਕ ਹੀ ਹੈ ਕਿ ਜੰਗ ਹੀ ਆ ਮੁੰਡੇ ਇੱਕ ਸਰਦਾਰ ਇੱਕ ਮੋਨਾ ਇੱਕ ਸਰਦਾਰ ਇੱਕ ਮੋਨਾ ਜਿਹੜਾ ਬਾਹਰ ਆਇਆ ਸੀਗਾ ਉਹ ਮੋਨਾ ਆਏਗਾ ਅੰਦਰ ਜਿਹੜਾ ਬੈਠਾ ਉਹ ਸਰਦਾਰ ਉਹ ਤੁਹਾਨੂੰ ਕੀ ਉਹਨਾਂ ਕੋਲ ਹਥਿਆਰ ਸੀ ਕੋਈ ਜਾਂ ਖੱਲੀ ਹਸੀ ਉਹਨਾਂ ਕੋਲ ਪਿਸਤਲ ਹੀ ਹੈਗੀ ਜਿਹ ਮੇਰੇ ਇੱਥੇ ਰੱਖੀ ਹੋਈ ਚਾਹੇ ਅਜੇ ਪਿਸਤਲ ਉਹਨਾਂ ਤੁਹਾਡੀ ਵਕੀ ਚ ਰੱਖੀ ਹੈ ਯਾਨੀ ਗਨਪੁਆਇੰਟ ਦੇ ਨਾਲ ਹੋਇਆ ਤੁਹਾਡਾ ਤੇ ਤੁਹਾਡੇ ਕਿੰਨੇ ਜਾਣੇ ਸੀ ਤੁਸੀਂ ਮੈਂ ਇਕੱਲਾ ਹੀ ਹਾਂ ਇਕੱਲੇ ਸੀ ਤੁਸੀਂ ਹਾਂਜੀ ਠੀਕ ਹੈ ਤੇ ਉਸ ਤੋਂ ਉਸ ਸ਼ਿਕਾਇਤ ਕੀਤੀ ਨੂੰ ਕਿੰਨੀ ਦੇਰ ਹੋਈ ਤਾਂ ਹੋਰ ਸਿੰਘ ਪਲਾਹ ਦਿੱਤੀ ਉਹ ਯਾ 1 ਘੰਟਾ ਹੋ ਗਿਆ ਠੀਕ ਹੈ ਤੁਸੀਂ ਦੋ ਜਣੇ ਸੀਗੇ ਹਾਂਜੀ ਨਹੀਂ ਮੈਂ ਇਕੱਲਾ ਸੀਗਾ ਤੁਸੀਂ ਇਕੱਲੇ ਸੀ ਕੋ ਦੋ ਜਣੇ ਸੀਗੇ ਹਾਂਜੀ ਠੀਕ ਹੈ ਸਰ ਦਿਨ ਦਿਹਾੜੇ ਜਿਹੜੀ ਇਹ ਲੁੱਟ ਹੋ ਗਈ ਆ ਕਿਵੇਂ ਦੇਖਦੇ ਹੋ ਕਟਨਾਵਾ ਲਾ ਕੇ ਬਹੁਤ ਵੱਡੀ ਮੈਂ ਤਾਂ ਤੁਹਾਨੂੰ ਵੈਸੇ ਵੇਖ ਕੇ ਖਲੋ ਗਿਆ ਮੈਨੂੰ ਤੇ ਇਸ ਗੱਲ ਦਾ ਪਤਾ ਨਹੀਂ ਬੇਠੇ ਲੁੱਟ ਹੋਈ ਆ ਨਹੀਂ ਤੁਹਾਨੂੰ ਇਨਫੋਰਮ ਨਹੀਂ ਕੀਤਾ ਮੈਂ ਇਹ ਮੰਨਉਂ ਨਹੀਂ ਕੋਈ ਗੱਲ ਨਹੀਂ ਯਾਰ ਦੇ ਧਿਆਨ ਚ ਕੋਈ ਗੱਲ ਨਹੀਂ ਮੈਂ ਤੇ ਢੱਡਲ ਵੇਖ ਕੇ ਖਲੋ ਗਿਆ ਪਤਾ ਨਹੀਂ ਕੀ ਗੱਲ ਹੋਈ ਅੱਛਾ ਅੱਛਾ ਮੀਡੀਆ ਦੇਖ ਕੇ ਹਾਂ ਤਾਂ ਇਹਨਾਂ ਦੇ ਨਾਲ ਦੱਸਿਆ ਯਾਰ ਕਿ 1.70 ਲੱਖ 3000 ਜਿਹੜੀ ਲੁੱਟ ਹੋ ਗਈ ਦੰਨੂ ਪੁਆਇੰਟ ਤੇ ਲੁਟ ਹੋਈ ਆ ਤੇ ਬੜੀ ਮਾਤਭਾਗੀ ਨਾ ਹੋਣੀ ਅਜੇ ਤੋ 11:30 ਵਜੇ 7:11 ਵਜੇ ਨਾ ਰਸਤਾ ਵਰਤਦਾ ਇੱਥੇ ਉਹ ਤੇ ਭੋੜੇ ਧਿਆਨ ਚਲਿਆ ਦੀ ਕਿ ਜਿਹੜਾ ਸੀਤ ਬੀਬੀ ਸੁੰਦਰੀ ਮੋੜ ਹੈ ਤੇ ਪਹਿਲਾਂ ਵੀ ਕਈ ਰੋਟਾਂ ਪਹੁੰਚਦੀਆਂ ਹੋ ਚੁੱਕੀਆਂ ਨੇ ਅੱਛਾ ਉਹ ਗੱਲ ਨਹੀਂ ਆਪਾਂ ਦੇਖ ਲੈਣੇ ਇਹਨਾਂ ਕੋਲ ਲੈ ਲੈਂਦੇ ਆ ਕੰਪਲੇਂਟ ਠੀਕ ਹੈ ਜੀ ਕੰਪਲੇਂਟ ਲੈ ਕੇ ਫਿਰ ਵੈਰੀਫਾਈ ਕਰ ਲੈਣੀ ਆ ਕਿਹੜੇ ਬੰਦੇ ਉਹ ਗੱਲ ਨਹੀਂ ਜੇ ਕੀਤੀ ਆ ਤੇ ਸੱਡਾ ਗਣੀ ਅਲਟੋ ਤੇ ਸਵਾਰ ਦਸਤੇ ਬਲੈਕ ਅਲਟੋ ਚ ਦੂ ਅੱਛਾ ਇੱਕ ਆਤੇ ਹੀ ਇਹ ਮੋਟਰਸਾਈਕਲ ਦੇ ਸਾਹਮਣੇ ਤੇ ਅੱਛਾ ਹਾਂਜੀ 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 ਕੋਈ ਗੱਲ ਨਹੀਂ ਚਲੋ ਆਓ ਥਾਣੇ ਚਲਦੇ ਹਾਂ ਜਾਓ